ਹਾਂਜੀ ਭੈਣ ਜੀ, ਤੁਹਾਨੂੰ ਰਿਪੋਰਟ ਕਿਹਾ ਸੀ ਕਰਾਉਣ ਨੂੰ, ਕਰਾ ਲੈਂਦੀ?
ਹਾਂਜੀ, ਕਰਵਾ ਲਿਆਂਦੀ।
ਹਾਂਜੀ ਭੈਣ ਜੀ, ਦਵਾਈ ਤਾਂ ਮੈਂ ਤੁਹਾਨੂੰ ਦੇ ਦਿੰਦਾ। ਤੁਹਾਡੇ ਸੈੱਲ ਬਹੁਤ ਘੱਟ ਨੇ ਤੇ ਤੁਹਾਨੂੰ ਬੱਕਰੀ ਦਾ ਦੁੱਧ ਪੀਣਾ ਪੈਣਾ ਅੱਠ ਦਸ ਦਿਨ। ਪੀ ਲੋਗੇ?
ਹਾਂਜੀ, ਪੀ ਲਾਂਗੇ।
ਭੈਣ ਜੀ, ਦੁੱਧ ਜ਼ਰੂਰ ਪੀਣਾ ਬੱਕਰੀ ਦਾ।
ਠੀਕ ਹੈ।
ਗੱਲ ਸੁਣ ਬਾਈ, ਕੱਲ ਤੁਸੀਂ ਕੱਲ ਤੁਸੀਂ ਯਾਰ ਸਾਡੇ ਉੱਥੇ ਵਾਹਣ ਦੇ ਵਿੱਚ ਝੋਨਾ ਮਛਾਏ ਬੱਕਰੀਆਂ ਤੋਂ, ਕਈ ਇਧਰੋਂ ਮੁੱਛ ਤੇ ਪਰਲੀ ਵੱਟ ਮੁੱਛ ਰੱਖੀ ਐ।
ਕੀ ਆ ਬਾਈ? ਉਹ ਭਰਾਵਾ, ਬੱਕਰੀਆਂ ਤਾਂ ਝੋਨਾ ਖਾਂਦੀਆਂ ਨਹੀਂ, ਅਸੀਂ ਤਾਂ ਉਹ ਵੱਟ ਦੇ ਨਾਲ ਨਾਲ ਲਾਈ ਸੀ, ਉਹ ਜਿਹੜੀ ਤੇਰੇ ਖੇਤ ਨੂੰ ਪਈ ਨਹੀਂ ਜਾਂਦੀ, ਉਹਦੇ ਤੇ ਘਾਹ ਸੀਗਾ ਤੇ ਉਹ ਨਾਲ ਵੱਟ ਨਹੀਂ ਹੋ ਗਈਆਂ।
ਉਹ ਯਾਰ ਪਈ ਕੀ ਜਾਂਦੀ? ਉਹ ਯਾਰ ਐਂ ਕਿਵੇਂ ਹੋ ਗਏ ਯਾਰ ਤੁਸੀਂ ਦੋ ਜਣੇ ਯਾਰ, ਤੁਹਾਨੂੰ ਬੱਕਰੀਆਂ ਦਾ ਪਤਾ ਨਹੀਂ ਲੱਗਦਾ?
ਉਹ ਬੱਕਰੀਆਂ ਦਾ ਪਤਾ ਕੀ ਨਹੀਂ ਲਾ- ਉਹ ਬਾਈ ਯਾਰ, ਹਰ ਇੱਕ ਵੱਟ ਤੇ ਤਾਂ ਸਪਰੇਅ ਕੀਤੀ ਪਈ ਆ, ਹੁਣ ਅਸੀਂ ਗਰੀਬ ਕਿੱਧਰ ਜਾਈਏ ਯਾਰ?
ਖਾਂਦੀਆਂ ਕਿਉਂ ਨਹੀਂ? ਉਹ ਯਾਰ ਸਪਰੇਅ ਤਾਂ ਹੁਣ ਕਰ, ਉਹ ਯਾਰ ਹੁਣ ਕਿੱਧਰ ਜਾਣਗੇ ਤੇ ਅਸੀਂ ਠੇਕਾ ਥੋੜੀ ਲਿਆ ਯਾਰ।
ਯਾਰ ਠੇਕਾ ਤਾਂ ਨਹੀਂ ਲਿਆ ਵੀਰੇ ਯਾਰ, ਉਹ ਝੋਨਾ ਤਾਂ ਬੱਕਰੀਆਂ ਖਾਂਦੀਆਂ ਹੀ ਨਹੀਂ ਗੀਆਂ।
ਯਾਰ ਖਾਂਦੀਆਂ ਕਿਉਂ ਨਹੀਂ? ਇਹ ਤੁਹਾਡੀਆਂ ਪੜ੍ਹਾਈਆਂ ਆਈਆਂ ਜਾਂ ਇਹ ਕਨਵੈਂਟ ਚ ਪੜ੍ਹਦੀਆਂ ਵੀ ਖਾਂਦੀਆਂ ਨਹੀਂ ਆ? ਇਹਨਾਂ ਦਾ ਕੀ ਹੈ, ਡੰਗਰ ਦਾ ਕਿੱਥੇ ਮਰਜ਼ੀ ਮੂੰਹ ਮਾਰ ਲੂਗਾ, ਖਾਂਦੀਆਂ ਨਹੀਂ ਆ।
ਉਹ ਭਰਾਵਾ, ਜੇ ਤੇਰਾ ਕੋਈ ਚਾ- ਇੱਕ ਅੱਧਾ ਬੂਟਾ ਮੁੱਛਿਆ ਗਿਆ ਨਾ ਤੇ ਮਾਫ ਕਰ ਸਾਨੂੰ ਯਾਰ।
ਉਹ ਯਾਰ ਮਾਫ ਕਰਨ ਵਾਲੀ ਗੱਲ ਨਹੀਂ ਹੁੰਦੀ, ਹੁਣ ਉਹ ਦੁਬਾਰੇ ਤਾਂ ਲੱਗਣੋਂ ਰਿਹਾ, ਮਾਫ ਕਰ ਸੌਰੀ ਕਹਿਣ ਨਾਲ ਕੀ ਹੋ ਜਾਊਗਾ?
ਚੱਲ ਕੋਈ ਨਹੀਂ ਬਾਈ ਯਾਰ, ਗਾਂਹ ਤੋਂ ਉਧਰ ਅਸੀਂ ਨਹੀਂ ਲੈ ਕੇ ਜਾਂਦੇ।
ਨਹੀਂ ਲੈ ਕੇ ਜਾਂਦੇ ਅੱਗੇ ਤੋਂ ਯਾਰ ਮਾੜਾ ਮੋਟਾ ਵੇਖ ਕੇ ਲਿਆ ਕਰੋ, ਚਲਾ ਲੈ ਆਇਆ- ਲੈ ਚਰਾ ਲਿਆ ਕਰੋ ਇਹਨਾਂ ਨੂੰ।
ਕੀ ਕਰਗੇ ਯਾਰ ਬਾਈ?
ਇਹ ਦੱਸ ਇਹਨੂੰ ਕੀ ਕਰੀਏ? ਲੋਕਾਂ ਨੇ ਤਾਂ ਮਤਲਬ ਡੰਡ ਲਾ ਰੱਖੀ ਹੈ, ਵੱਟਾਂ ਤੇ ਸਪਰੇਅ ਕਰ ਰੱਖੀ ਹੈ। ਜੇ ਕੋਈ ਕਾ ਹੈਗਾ ਮਤਲਬ ਨਹਿਰ ਨੂਰ ਤੇ ਉੱਥੇ ਨਰੇਗਾ ਵਾਲੇ ਨਹੀਂ ਛੱਡਦੇ।
ਉਹ ਨਰੇਗਾ ਵਾਲੇ ਕੀ ਨਹੀਂ ਛੱਡਦੇ, ਉਹ ਪਤੰਦਰ ਜਿਹੜਾ ਵਾ ਸਰਕਾਰੀ ਪਈ ਹੁੰਦੀ ਹੈ ਨਾ, ਉਹਦੇ ਤੇ ਵੀ ਯਾਰ ਸਪਰੇਅ ਕਰ ਦਿੰਦੇ ਆ।
ਹਾਂ, ਤੇ ਕਿੱਧਰ ਜਾਈਏ ਆਪਾਂ?
ਚੱਲ ਯਾਰ ਬਾਈ, ਉਹਨਾਂ ਨੂੰ ਵਲ ਕੇ ਲਿਆ ਯਾਰ, ਆਪਾਂ ਕਿੱਧਰ ਜਾਣਾ?
ਹਾਂ, ਆ ਜਾ ਮੈਂ
ਆਪਣੇ ਤਾਂ ਕਰਮਾਂ 'ਚ ਬੱਕਰੀਆਂ ਵਾਲਿਆਂ ਦੇ ਨਾਲ ਹਜ਼ਾਰ ਲਵਾਉਣਾ ਲਿਖਿਆ। ਉਹਨਾਂ ਨੂੰ ਤੋਰ ਕੇ ਲਿਆ ਯਾਰ, ਦਰਗਾਹ ਨੂੰ ਲੈ ਕੇ ਚੱਲਦੇ ਆ।
ਚੱਲ।
ਜਾ ਲੈ ਆ ਹੁਣ।
ਹਾਂ, ਲੈ ਉਹਨੇ।
ਤੂੰ ਵੀ ਯਾਰ ਬੜਾ ਰਿੱਗਲ ਆ।
ਹਰ ਆ ਆ
ਦੇ ਬੱਕਰੀਆਂ ਬਣ।
ਹਰ
ਉਹ ਚੱਲ ਖੜੀਆਂ ਹੋ ਜੋ ਹੁਣ, ਇੱਕ ਤਾਂ ਮੇਰੇ ਨਾਲ ਬੰਦਾ ਉਹ ਜਿਹਾ।
ਆ ਹਰ
ਉਹ ਬੁੱਚਾ ਕੋਈ ਉਧਰ ਮੈਂ ਸੇਮ ਨਾਲੇ ਚ ਨਾ ਡਿੱਗ ਪਏ।
ਨਹੀਂ ਨਹੀਂ ਨਹੀਂ, ਪਰਵਾਹ ਨਾ ਮੰਨ ਤੂੰ। ਆ ਲੈ ਆ ਆ ਆ ਆ ਹਰ ਟਰ ਟਰ।
ਗਿਆ ਇਹ ਹੀ ਗਿਆ।
ਉਹ ਕਿਵੇਂ ਦਿਆਲਾ ਸਿਆਂ?
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਧਰ ਨੂੰ ਮਾਲ ਛੱਡ ਕੇ?
ਬਾਈ ਯਾਰ ਨਾ ਘਰੋਂ ਆਪਦਾ ਸੁਨੇਹਾ ਆ ਗਿਆ ਸੀਗਾ, ਕੋਈ ਕੰਮ ਸੀਗਾ। ਉਹ ਮੈਂ ਮਿੱਠੂ ਨੂੰ ਆਖਿਆ ਵੀ ਘੰਟਾ ਕੁ ਮਾਲ ਸਾਂਭ ਤੇ ਮੈਂ ਆਉਣਾ ਘੰਟੇ ਕੁ ਤੱਕ।
ਉਹ ਦਿਆਲਾ ਸਿਆਂ, ਉਹ ਨਿੱਕਾ ਜਿਹੜਾ ਨਾ ਜੱਸੇ ਵਾਲਾ ਮੁੰਡਾ, ਉਹ ਤੁਹਾਡੇ ਨਾਲ ਕਿਵੇਂ ਰੌਲਾ ਜਿਹਾ ਪਾਈ ਖੜਾ ਸੀ?
ਹਾਂ, ਉਹ ਰੌਲਾ ਕਾਹਦਾ ਬਾਈ ਜੀ, ਉਹਨਾਂ ਦੇ ਖੇਤ ਨੂੰ ਪਈ ਜਾਂਦੀ ਆ ਨਾ ਜਿਹੜੀ, ਉਹਦੇ ਤੇ ਘਾਹ ਜਿਹਾ ਖੜਾ ਸੀ ਵਾਹ ਵਾਹ, ਤੇ ਅਸੀਂ ਆਪਦਾ ਬੱਕਰੀਆਂ ਕੱਲ ਉਧਰ ਨੂੰ ਲੈ ਗਏ ਤੇ ਉਹ ਬੱਕਰੀਆਂ ਨੇ ਪਤਾ ਨਹੀਂ ਕੋਈ ਆਪਦਾ ਮ- ਬੂਟੇ ਨੂੰ ਮੂੰਹ ਮਾਰਿਆ ਕਿ ਨਹੀਂ।
ਹਾਂ ਹਾਂ, ਹਾਂ, ਅੱਛਾ,
ਤੈਨੂੰ ਪਤਾ ਬੱਕਰੀਆਂ ਆਪਦਾ ਝੋਨਾ ਤਾਂ ਖਾਂਦੀਆਂ ਹੀ ਨਹੀਂ।
ਹਾਂ ਹਾਂ,
ਤੇ ਉਹ ਕਹਿੰਦਾ ਤੁਸੀਂ ਤਾਂ ਮੇਰਾ ਸਾਰਾ ਝੋਨਾ ਹੀ ਮਛਾਤਾ।
ਅੱਛਾ। ਉਹ ਦਿਆਲਾ ਸਿਆਂ, ਨਵੇਂ ਸ਼ੋਰਾਂ ਦਾ ਨਾਲੇ ਖੂਨ ਹੀ ਗਰਮ ਆ, ਨਾਲੇ ਇਹ ਨਿੱਕਾ ਜੱਸੇ ਦਾ ਮੁੰਡਾ, ਇਹ ਤਾਂ ਊਂ ਹੀ ਉੱਪਰ ਤੇਜਾ ਹੈਗਾ, ਇਹਨੂੰ ਕੀ ਪਤਾ ਯਾਰ, ਕਦੇ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ। ਪਿੰਡ 'ਚ ਰਹਿੰਦੇ ਆ ਯਾਰ, ਰਲ ਮਿਲ ਕੇ ਰਹਿਣਾ ਚਾਹੀਦਾ। ਤੇ ਨਾਲੇ ਜੇ ਤੂੰ ਪਿੰਡ ਨੂੰ ਚੱਲਿਆ, ਆ ਜਾ ਬੈਠ, ਮੈਂ ਤੈਨੂੰ ਛੱਡ ਦਿੰਦਾ।
ਕੀ ਯਾਰ, ਬੱਕਰੀਆਂ ਵਾਲਿਆਂ ਨੇ ਵੀ ਲਹੂ ਪੀ ਰੱਖਿਆ। ਕਦੇ ਇਧਰੋਂ ਬੱਕਰੀ ਮੁੱਛ ਲੈਂਦੀ ਝੋਨਾ, ਕਦੇ ਇਧਰੋਂ ਨਰਮਾ ਮੁੱਛ ਲੈਂਦੀ ਹੈ। ਜੇ ਕਹਿ ਦਈਏ ਤਾਂ ਅੱਗੋਂ ਸੌ ਸੌ ਗੱਲ ਕਰਦੇ ਆ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਉਹ ਲਿਆ ਬੀਬੀ ਪਾਣੀ। ਇੱਕ ਤਾਂ ਇਹਨਾਂ ਨੇ ਬੱਕਰੀਆਂ ਵਾਲਿਆਂ ਨੇ ਲਹੂ ਹੀ ਪੀ ਰੱਖਿਆ। ਜੀ ਤਾਂ ਕਰਦਾ ਸਵੇਰੇ ਸਪਰੇਅ ਲਿਆ ਕੇ ਨਾ ਸਾਰੇ ਚਾਰ ਚਫੇਰੇ ਮਾਰਦਾ, ਜਦੋਂ ਇੱਕ ਅੱਧੇ ਦੀ ਫੁੜਕ ਗਈ ਨਾ ਬੱਕਰੀ।
ਕੀ ਗੱਲ ਹੋ ਗਈ ਮਿੱਠੇ ਪੁੱਤ?
ਉਹ ਗੱਲ ਕੀ ਹੋਣੀ ਹੈ ਬੀਬੀ, ਆ ਬੱਕਰੀਆਂ ਵਾਲਿਆਂ ਨੇ ਲਹੂ ਪੀ ਰੱਖਿਆ। ਨਾ ਤਾਂ ਦੇਖਦੇ ਕਰਦੇ, ਆਪ ਕਿਧਰੇ ਛਾਵੇਂ ਬਹਿ ਜਾਂਦੇ ਜਾ ਕੇ, ਉਹ ਤੁਰੀਆਂ ਫਿਰਦੀਆਂ ਉਹ ਵੱਟਾਂ ਤੇ, ਉਹ ਕੋਈ ਇਧਰੋਂ ਮੁੱਛ ਜਾਂਦੀ, ਕੋਈ ਇਧਰੋਂ ਮੁੱਛ ਜਾਂਦੀ ਹੈ।
ਲਹੂ ਪੀ ਲਿਆ ਇਹਨਾਂ ਲੋਕਾਂ ਨੇ ਤਾਂ।
ਉਹ ਸੱਚ ਬੀਬੀ, ਤੂੰ ਦੱਸ ਗਈ ਸੀ ਡਾਕਟਰ ਕੋਲੇ ਦਵਾਈ ਲੈਣ, ਤੇ ਕੀ ਕਹਿੰਦਾ ਡਾਕਟਰ?
ਹਾਂ ਨਿੱਕੀ, ਉਹ ਗਈ ਸੀ, ਡਾਕਟਰ ਨੇ ਨਾ ਦਵਾਈ ਤਾਂ ਮੈਨੂੰ ਇੱਕ ਵਾਰੀ ਦੇਤੀ ਆ। ਉਹ ਕਹਿੰਦਾ ਤੁਹਾਡੇ ਸੈੱਲ ਘੱਟ ਆ ਤੇ ਕੋਈ ਦਸ ਦਿਨ ਬੱਕਰੀ ਦਾ ਦੁੱਧ ਪੀਓ ਤੇ ਠੀਕ ਹੋ ਜਾਓਗੇ।
ਓਹੋ ਬੀਬੀ, ਬੱਕਰੀ ਦਾ ਦੁੱਧ! ਹੁਣ ਮੈਨੂੰ ਲੱਗਦਾ ਤੂੰ ਮਿੱਠੂ ਤੇ ਦਿਆਲੂ ਕੋਲੇ ਮੈਨੂੰ ਭੇਜੇਂਗੀ। ਹੁਣੇ ਤਾਂ ਮੈਂ ਉਹਨਾਂ ਨਾਲ ਲੜ ਕੇ ਆਇਆ। ਚੱਲ ਬੀਬੀ, ਮੈਂ ਸੁਬਾਹ ਲਿਆਉਂਗਾ ਦੁੱਧ, ਫਿਰ ਤੂੰ ਇੱਕ ਵਾਰੀ ਚਾਹ ਬਣਾ, ਫਿਰ ਦੋ ਘੰਟੇ ਆਰਾਮ ਕਰਦੇ ਆਂ।
ਠੀਕ ਆ, ਬਣਾ।
ਗਰਮੀ ਬੜੀ ਆ, ਪਾਣੀ ਪੀ ਲਈਏ ਹੋਰ।
ਭੈਣੇ, ਤੂੰ ਐਂ ਕਰਦੀ ਐ, ਏਦਾਂ ਦਿਨ ਰਹਿ ਜਾਂਦੀ ਤਾਂ ਚੰਗੀ ਗੱਲ ਸੀ ਸ਼ਾਮ ਤੱਕ।
ਵਿਆਹ ਵਾਲੇ ਘਰੇ ਤੈਨੂੰ ਪਤਾ ਕਿੰਨੇ ਕੰਮ ਹੁੰਦੇ, ਨਹੀਂ ਰਿਹਾ ਜਾਂਦਾ ਹੈਗਾ।
ਸ਼ਾਮ ਨੂੰ ਰਹਿੰਦੀ, ਨਾਲੇ ਹੱਥ ਨੇ ਗੱਲਾਂ ਬਾਤਾਂ ਕਰਦੇ, ਤੇਰਾ ਬਾਈ ਵੀ ਆ ਜਾਂਦਾ।
ਅੱਛਾ, ਭੈਣ ਆਈ ਸੀਗੇ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਬਾਈ ਕਿਵੇਂ ਆ?
ਬਸ ਠੀਕ ਆ। ਹੋਰ ਭੈਣੇ, ਘਰੇ ਠੀਕ ਠਾਕ ਸੀ ਸਾਰੇ?
ਠੀਕ ਆ, ਠੀਕ ਆ ਬਾਈ, ਆਪਣੇ ਦੱਸੋ ਕਿਵੇਂ ਆ?
ਬਸ ਵਧੀਆ ਭੈਣੇ, ਹੋਈ ਜਾਂਦਾ ਟਾਈਮ ਪਾਸ। ਤੇ ਤੁਸੀਂ ਮੈਨੂੰ ਖੇਤੋਂ ਐਵੇਂ ਹੀ ਬੁਲਾ ਲਿਆ, ਤੇ ਭੈਣ ਆਈ ਆ ਤੇ ਕੋਈ ਗੱਲ ਨਹੀਂ, ਭੈਣ ਨੇ ਰਾਤ ਰਹਿ ਕੇ ਜਾਊਗੀ ਭੈਣ।
ਉਹ ਭੈਣ ਨੇ ਨਾ ਮੁੜਨਾ ਸੀਗਾ ਸ਼ਾਮ ਨੂੰ, ਤਾਂ ਮੈਂ ਤੁਹਾਨੂੰ ਸੁਨੇਹਾ ਘੱਲਿਆ ਸੀਗਾ ਵੀ ਆ ਜਾਓ ਘਰੇ।
ਭੈਣ ਜੀ, ਕੋਈ ਰ- ਇੱਕ ਦੋ ਰਾਤਾਂ ਰਹਿੰਦੀ ਤੂੰ, ਮਸਾਂ ਤਾਂ ਆਈ ਆ, ਇੰਨੀ ਕਾਹਲ ਨਾਲ ਕੀ ਹੈ?
ਭਾਈ ਖੇਤੀ ਲਾ ਤਿਆਰੀ, ਤੇਰੇ ਭਾਣਜੇ ਦਾ ਵਿਆਹ ਰੱਖਦਾ, ਦਸ ਗਿਆਰਾਂ ਦਿਨ ਹੀ ਰਹਿ ਗਏ ਆ। ਤੂੰ ਕੱਲਾ ਕੱਲਾ ਵੀਰ ਆ ਮੇਰਾ, ਸਾਰੇ ਕੰਮ ਤੂੰ ਹੀ ਸਾਹਮਣੇ ਆ ਕੇ।
ਚੱਲ ਕੋਈ ਗੱਲ ਨਹੀਂ ਭੈਣ ਜੀ, ਜਿਵੇਂ ਤੂੰ ਆਖੇਂਗੀ ਜ਼ਰੂਰ ਆਵਾਂਗੇ। ਤੇ ਤੁਸੀਂ ਐਂ ਕਰੋ, ਉਹ ਮੈਂ ਨਾ ਮਾਲ ਤੇ ਜਾਣਾ ਬਾਈ ਉਹਦਾ ਮਿੱਠੂ ਨੂੰ ਮੈਂ ਇਕੱਲੇ ਨੂੰ ਆਪਦਾ ਬੱਕਰੀਆਂ ਤੇ ਛੱਡ ਕੇ ਆਇਆ, ਤੂੰ ਕੱਲਾ ਕਿੱਥੋਂ ਮਾਲ ਸੰਭੂਗਾ?
ਹਾਂਜੀ। ਅੱਛਾ ਜੀ।
ਤੁਸੀਂ ਐਂ ਕਰੋ, ਮੈਨੂੰ ਇੱਕ ਕੱਪ ਚਾਹ ਬਣਾ ਦਿਓ, ਫਿਰ ਮੈਂ ਜਾਣਾ ਮਾਲ ਤੇ।
ਠੀਕ। ਚਲੋ, ਮੈਂ ਬਣਾਉਣੀ ਆ ਚਾਹ।
ਹਾਂ, ਚੰਗਾਉਣਾ ਤੁਹਾਨੂੰ ਦੁੱਧ। ਰੱਜੀਆਂ ਰਜਾਈਆਂ ਵੀ ਤੜਕੇ ਆਪਦਾ ਐਡੀਆਂ ਐਡੀਆਂ ਹੋ ਗਈਆਂ ਤੇ ਹਜੇ ਤੱਕ ਇਹਨਾਂ ਨੂੰ ਦੁੱਧ ਚਾਹੀਦਾ। ਮੰਮੂ, ਚੱਲ।
ਬਾਈ ਜੀ, ਬਾਈ।
ਹਾਂ, ਕੌਣ ਆ ਬਾਈ?
ਹੋਰ ਬਾਈ?
ਠੀਕ ਆ, ਠੀਕ ਆ। ਹੋਰ ਬਈ ਨਿੱਕਿਆ?
ਠੀਕ ਹੈ ਜੀ, ਵਧੀਆ ਵਧੀਆ। ਤੇ ਬੱਕਰੀਆਂ ਕਿਵੇਂ ਥੋੜੀਆਂ ਰੱਖੀਆਂ?
ਉਹ ਬੱਕਰੀਆਂ ਥੋੜੀਆਂ ਹੀ ਆ, ਕੀ ਰੱਖਣੀਆਂ ਸੀ ਯਾਰ, ਉਹ ਦੁੱਧ ਵਾਲੀਆਂ ਹੀ ਘਰੇ ਰੱਖੀ ਦੀਆਂ, ਬਾਕੀ ਤਾਂ ਉਧਰ ਆਪਣੇ ਵਾੜਾ ਨਹੀਂ ਬਣਿਆ ਹੋਇਆ, ਬਾਕੀ ਉੱਥੇ ਰੱਖੀ ਦੀਆਂ।
ਅੱਛਾ। ਹਾਂ ਹਾਂ, ਠੀਕ ਹੈ। ਹੋਰ ਬਾਈ ਠੀਕ ਆ?
ਬਸ ਵਧੀਆ ਨਿੱਕਿਆ, ਹੋਈ ਜਾਂਦਾ ਟਾਈਮ ਪਾਸ। ਹਾਂ, ਤੂੰ ਦੱਸ ਨਿੱਕਿਆ, ਕਿਵੇਂ ਆਇਆ ਸੀ ਸਵੇਰ ਸਵੇਰ, ਕਿਵੇਂ ਮਾਰੇ ਗੇੜੇ?
ਉਹ ਮੈਂ ਤਾਂ ਬਾਈ ਇੱਕ ਕੰਮ ਆਇਆ ਸੀਗਾ।
ਦੱਸ ਕੀ ਕੰਮ?
ਜੇ ਕਰਨ ਵਾਲਾ ਹੋਇਆ ਤਾਂ ਜ਼ਰੂਰ ਕਰਾਂਗੇ।
ਪਹਿ ਪਹਿਲਾਂ ਤਾਂ ਬਾਈ ਯਾਰ ਮੈਂ ਉਦੋਂ ਨਾਲ ਸੌਰੀ, ਮੈਂ ਤੁਹਾਨੂੰ ਮਾੜਾ ਚੰਗਾ ਕਹਿ ਬੈਠਾ।
ਉਹ ਕੱਲ ਦੀ ਗੱਲ ਕਰਦਾ। ਉਹ ਚੱਲ ਕੋਈ ਨਹੀਂ ਯਾਰ, ਹੋ ਹੀ ਜਾਂਦਾ ਮਾੜਾ ਮੋਟਾ, ਕਈ ਵਾਰੀ ਇਹ ਪਸ਼ੂ ਹੀ ਐ ਜੇ ਆ, ਮਾੜਾ ਮੋਟਾ ਮੂੰਹ ਮਾਰ ਹੀ ਲੈਂਦੇ ਯਾਰ।
ਹੂੰ।
ਚੱਲ ਕੋਈ ਨਹੀਂ ਨਿੱਕਿਆ, ਕੋਈ ਗੱਲ ਨਹੀਂ।
ਉਹ ਪਰ ਐਂ ਸੀ ਕਹਿੰਦਾ ਵੀ ਅੱਜ ਕੱਲ੍ਹ ਠੇਕੇ ਠੁਕੇ ਵਾਹਵਾ ਹੋਏ ਪਏ ਆ ਤੇ ਥੋੜ੍ਹਾ ਜਿਹਾ ਹੋ ਹੀ ਜਾਂਦੇ ਆ।
ਉਹ ਠੇਕੇ ਤਾਂ ਹੋਏ ਪਏ ਆ, ਛੇ ਮਹੀਨਿਆਂ ਦੀ ਖੇਤੀ ਹੈ ਯਾਰ, ਦੁੱਖ ਤਾਂ ਆਉਂਦਾ ਹੀ ਆ। ਚੱਲ ਕੋਈ ਨਹੀਂ, ਤੂੰ ਕੰਮ ਤਾਂ ਦੱਸ ਕੀ ਆਇਆ?
ਕੰਮ ਬਾਈ ਮੈਂ ਦੁੱਧ ਲੈਣਾ ਸੀ ਬੱਕਰੀ ਦਾ।
ਉਹ ਕੀ ਗੱਲ ਹੋ ਗਈ?
ਉਹ ਬੀਬੀ ਦੇ ਨਾਲ ਸੈੱਲ ਜੇ ਘਟ ਗਏ ਸੀਗੇ ਤੇ ਚਾਰ ਪੰਜ ਦਿਨ ਦੁੱਧ ਚਾਹੀਦਾ ਸੀ।
ਅੱਛਾ, ਦੁੱਧ ਚਾਹੀਦਾ? ਕੋਈ ਗੱਲ ਨਹੀਂ, ਲੈ ਜਾ ਨਿੱਕੇ, ਕੋਈ ਗੱਲ ਨਹੀਂ, ਦੁੱਧ ਜਿੰਨੇ ਦਿਨ ਮਰਜ਼ੀ ਲੈ ਜਾ।
ਆ ਲਓ ਬਾਈ, ਤੇ ਨਾਲੇ ਪੈਸੇ ਵੀ ਦੱਸ ਦਿਓ, ਚਾਰ ਪੰਜ ਦਿਨ ਦੇ ਫਿਰ ਦੇ ਦਾਂਗੇ ਇਕੱਠੇ।
ਮੇਰੀ ਗੱਲ ਸੁਣ ਨਿੱਕਿਆ, ਜੇ ਦੁੱਧ ਦੇ ਭਰਾਵਾ ਪੈਸੇ ਦੇਣੇ ਨਾ ਤੇ ਕਿਸੇ ਹੋਰ ਤੋਂ ਹੀ ਲੈ ਆ।
ਨਹੀਂ ਬਾਈ, ਦੁੱਧ ਲੈ ਕੇ ਜਾਣਾ ਹੈ।
ਉਹ ਦੁੱਧ ਤਾਂ ਲੈ ਕੇ ਜਾਣਾ ਭਰਾਵਾ, ਪੈਸਿਆਂ ਦਾ ਮੁੱਲ ਨਹੀਂ ਵੇਚਦੇ ਆਪਾਂ।
ਉਹ ਨਹੀਂ, ਬੀਬੀ ਕਹਿੰਦੀ ਸੀ ਨਾ ਤੂੰ ਪੈਸੇ ਪੁੱਛੇ ਹੀ ਫਿਰ ਉਹਨਾਂ ਨੂੰ।
ਉਹ ਯਾਰ ਤੂੰ ਦੁੱਧ ਜਿੰਨੇ ਦਿਨ ਲੈ ਕੇ ਜਾਣਾ ਨਾ ਲੈ ਜੀ, ਮੈਂ ਚੋ ਦਿੰਨਾ ਤੈਨੂੰ।
ਠੀਕ ਆ ਬਾਈ।
ਖੜ ਜਾ ਦੋ ਮਿੰਟ, ਕਿ ਤਾਂ ਖੜਦੀਆਂ ਨਹੀਂ। ਬਸ ਨੇ ਕਿਹਾ ਪੰਜ ਮਿੰਟ ਖੜਾ ਆ, ਦੂਜੀ ਦਾ ਵੀ ਚੋਦਾ ਯਾਰ ਥੋੜਾ ਜਿਹਾ।
ਠੀਕ ਆ ਬਾਈ।
ਲੈ ਬਈ ਨਿੱਕਿਆ,
ਠੀਕ ਆ ਬਾਈ।
ਤੇ ਆ ਜਾ ਫਿਰ, ਬਹਿਨੇ ਆ, ਚਾਹ ਪੀ ਕੇ ਜਾਈ ਯਾਰ।
ਨਹੀਂ ਬਾਈ, ਮੈਨੂੰ ਥੋੜੀ ਜਿਹੀ ਕਾਹਲੀ ਹੈ ਉਹ ਮੈਂ ਨਾ ਫੇਰ।
ਓਏ ਆ ਜਾ,
ਨਹੀਂ, ਮੈਂ ਖੇਤ ਜਾਣਾ, ਕੋਈ ਨਹੀਂ, ਫੇਰ ਬੈਠੂਗਾ ਕਦੇ।
ਚੱਲ ਠੀਕ ਆ ਫਿਰ, ਦੁੱਧ ਲੈ ਜਾ ਕਰ, ਕੋਈ ਗੱਲ ਨਹੀਂ, ਚੰਗਾ।
ਠੀਕ ਆ, ਠੀਕ ਆ ਬਾਈ।